ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪੰਜ ਨਗ ਦਿਖਾਵਾਂਗੇ, ਤੋਕੜਾਂ, ਗੱਭਣਾਂ ਤੇ ਸੱਜਰਾਂ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਲਾਈ ਫੇਰ ਰੌਣਕ ਅੱਜ।
ਮੈਂ ਨਾ ਵੀਰ ਜੀ ਰੌਣਕ ਲਾਈ ਆ, ਚੁਣ ਚੁਣ ਨਗੀਨੇ ਲਿਆਂਦੇ, ਇੱਕ ਡਾਇਮੰਡ ਪੀਸ ਲਿਆਂਦਾ ਜੀ ਅੱਜ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਹਰ ਕਿਸੇ ਵੀਰ ਭਰਾ ਦੀ ਪਸੰਦ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਦੁੱਧ ਦਾ ਡਰਮ ਬਾਈ ਲੈ ਕੇ ਆਇਆ ਤੇ ਦਿਖਾਉਣੇ।
ਮੈਂ ਨਾ ਵੀਰ ਜੀ ਦਲੇਰੀ ਕਰਕੇ ਲਈ ਆ ਤੇ ਦਲੇਰੀ ਕਰਕੇ ਲੈਣੀ ਪੈਣੀ ਜੇ, ਪੈਂਦੇ ਕਹਿ ਦਿੰਦੇ ਆ।
ਇਹ ਤੇ ਗੱਲ ਸਹੀ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂਜੀ, ਤੇ ਤੁਹਾਨੂੰ ਪਤਾ ਫਿਰ ਜੇ ਹੀਰਾ ਖਰੀਦਣਾ, ਹੀਰੇ ਦੀ ਕੀਮਤ ਤੇ ਲਾਉਣੀ ਪੈਣੀ ਆ।
ਬਿਲਕੁਲ ਬਿਲਕੁਲ, ਤੇ ਉਹ ਵੀ ਪਛਾਣ ਜਵਾਰੀ ਕਰੂਗਾ ਉਹਦੀ।
ਹਾਂਜੀ, ਤੇ ਲਾਉਣੀ ਉਹਨੇ ਜਿਹਨੂੰ ਪਰਖ ਜਿਹਨੂੰ ਪਰਖਿਆ।
ਹਾਂ, ਪਰਖਿਆ।
ਹਾਂਜੀ, ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਗੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਬਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ। ਠੀਕ ਹੈ ਜੀ। ਫੋਨ ਨੰਬਰ?
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਕਰੀਏ ਜੀ।
ਤੇ ਕਰੀਏ ਸ਼ੁਰੂਆਤ ਬਾਈ? ਆ ਪਹਿਲੇ ਨੰਬਰ ਤੇ ਫਿਰ ਦੱਸਿਓ ਇਹਦੇ ਬਾਰੇ ਵੀ ਕਿੰਨਵਾਂ ਸੂਆ ਸੂ।
ਇਹ ਵੀਰ ਜੀ ਦੂਜਾ ਲਾ ਲੇ ਸੂਆ, ਕੋਈ ਤੀਜਾ ਲਾ ਲੇ, ਤੇ ਇਹ ਮੰਨ ਲਓ ਵੀ ਇਹਨੂੰ ਹੋ ਜਾਣੇ ਜੇ ਕੰਪਲੀਟ ਅਗਲੇ ਦੀ ਪੰਜ ਤਰੀਕ ਨੂੰ ਅੱਠ ਮਹੀਨੇ ਪੂਰੇ, ਨੌਵਾਂ ਸਟਾਰਟ ਹੋ ਜਾਣਾ ਜੇ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੇ ਦੁੱਧੋਂ ਡਰਾਈ ਜੇ।
ਲਓ ਬਾਈ ਜੀ, ਕਰੋ ਚੈੱਕ।
ਬਾਕੀ ਖੋਲ ਕੇ ਵਿਖਾ ਦਿੰਦੇ। ਕੱਦ ਵਜਨ ਦੀ ਚੰਗੀ ਆ।
ਸੂਆ ਬਾਈ ਕਹਿੰਦਾ ਕਿ ਭਾਵੇਂ ਕੋਈ ਤੀਜਾ ਹੀ ਲਾ ਲੇ, ਤੇ ਕੱਦ ਬਾਈ ਦੀ ਚੰਗੀ ਹੈ ਤੇ ਨੀਲੀ ਦੇ ਵਿੱਚ ਆ ਗਈ ਮੇਰੇ ਹਿਸਾਬ ਨਾਲ ਬਾਈ ਜੀ।
ਹਾਂਜੀ, ਆ ਥੋੜਾ ਜਿਹਾ ਪੱਖ ਰੱਖਦੀ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਇਹਨੇ ਬਾਈ ਕਿੰਨਾ ਦੁੱਧ ਚਵਾਇਆ ਸੱਜਰ ਨੇ ਫਿਰ?
ਬੱਚੇ ਨੇ ਵੀਰ ਜੀ ਬਾਰਾਂ ਤੇਰਾਂ ਕਿਲੋ ਚੋਇਆ ਜੀ ਥੱਲੇ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਵਾਲੀ ਆ ਤੇ ਯਾਨੀ ਕਿ ਡੇਢ ਕੁ ਮਹੀਨਾ ਪਿਆ ਜੇ।
ਬਾਕੀ ਕੱਦ, ਹਾਂਜੀ ਹਾਂਜੀ, ਕੱਦ ਵਜਨ ਦੀ ਚੰਗੀ ਹੈ ਮਹੀਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਵਜਨ ਦੀ ਚੰਗੀ ਆ ਤੇ ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ ਤੇ ਡੇਢ ਕੁ ਮਹੀਨਾ ਅਜੇ ਕੱਚੀ ਆ। ਤੇ ਜਿਹੜੀਆਂ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਭਰਿਆ ਵਾ ਇਹਨੇ। ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਦਾ ਮੁੱਲ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਜੋ ਮੰਗਣ ਨੂੰ ਭਾਵੇਂ ਇਹਦਾ ਨੱਬੇ ਕਰ ਲਈਏ, ਭਾਵੇਂ ਪਚਾਨਵੇਂ ਕਰ ਲਈਏ, ਇਹ ਹਾਂ ਨਾ ਪਝੱਤਰ ਦੀ ਦੇ ਦਈਏ ਮਹੀਂ।
ਅੱਛਾ ਜੀ, ਪਝੱਤਰ ਦੀ ਕਰ ਦਈਏ ਮਾਨਤਾਨ?
ਹਾਂਜੀ, ਕਰ ਦਈਏ ਕੋਈ ਛੋਟ ਛੱਪਾ।
ਕਰ ਦੋ ਜਾਇਜ਼ ਜਿਹਾ ਹੀ।
ਇਹ ਵੀਰ ਜੀ ਬਹੱਤਰ ਹਜ਼ਾਰ ਚ ਦੋ ਸੌ ਰੁਪਇਆ ਛੋਟ ਕਰ ਦਾਂਗੇ।
ਠੀਕ ਹੈ। ਲਓ ਭਾਜੀ, ਬਹੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਰਹਿ ਗਏ ਸਾਰੇ ਦੋ ਮਹੀਨੇ ਵੀਰ ਜੀ, ਨੱਬੇ ਪਚਾਨਵੇਂ ਹਜ਼ਾਰ ਦੀ ਮਹੀਂ ਆ ਤੇ ਆ ਡੇਢ ਦੋ ਮਹੀਨੇ ਰਹਿ ਗਏ ਸਾਰੇ ਮਗਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਲਓ ਭਾਜੀ, ਸਾਂਭ ਛੱਡਤੀ ਆ ਬਾਈ ਨੇ।
ਹਾਂ, ਸਾਂਭ ਛੱਡਤੀ ਆਪਾਂ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਬਾਕੀ ਕੋਈ ਨਹੀਂ, ਫੋਨ ਕੋਈ ਵੀ ਲਾਵੇ ਵੀਰ ਭਰਾ, ਮਾਨਤਾਨ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਕਰ ਦਾਂਗੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਸੂਈ ਨੂੰ ਇਹਨੂੰ ਮੰਨ ਲਓ ਕੋਈ ਡੇਢ ਕੁ ਦੋ ਕੁ ਮਹੀਨੇ ਹੋ ਗਏ, ਮਗਰ ਫੀਮੇਲ ਕਾਫ ਆ ਤੇ ਇਸ ਟਾਈਮ ਤੇ ਇਹਦੇ ਕੋਈ ਗਿਆਰਾਂ ਬਾਰਾਂ ਲੀਟਰ ਦੁੱਧ ਤਿਆਰ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਗੜਾ ਵਾ।
ਇਹ ਵੀਰ ਜੀ ਅੱਜ ਹੀ ਆਈਆਂ ਜੀ, ਤਿੰਨ ਮਹੀਆਂ ਅੱਜ ਹੀ ਆਈਆਂ ਵਾ।
ਠੀਕ ਹੈ, ਠੀਕ ਹੈ ਜੀ।
ਤੇ ਇਹ ਮੰਨ ਲਓ ਵੀ ਮੈਂ ਚੋ ਕੇ ਲਿਆਇਆ ਵਾਂ ਥੋੜੀ ਜਿਹੀ ਉੱਥੋਂ, ਕਿਲੋ ਦੋ ਕਿਲੋ ਮੰਨ ਲਓ ਚੋਈ ਵੀ ਆ ਥੱਲੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਤੇ ਕੋਕਾ ਪੀਸ ਆ, ਇਹ ਸਿੰਗਲ ਹੱਡੀ ਆ ਗਈ ਆ।
ਬਾਕੀ ਝੋਟੀ ਬਹੁਤ ਸੋਹਣੀ ਸੁਨੱਖੀ ਆ।
ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਤਿਆਰ ਆ। ਤੇ ਫੀਮੇਲ ਕਾਫ ਆ ਗਿਆ ਤੇ ਸੂਈ ਨੂੰ ਕੋਈ ਡੇਢ ਕੁ ਮਹੀਨੇ ਦੇ ਆਸ-ਪਾਸ ਬਾਈ ਦੱਸਦਾ ਟਾਈਮ ਹੋ ਗਿਆ ਵਾ। ਤੇ ਬਾਕੀ ਬਾਈ ਨੇ ਥੋੜੀ ਬਹੁਤੀ ਚਵਾਈ ਕਰਕੇ ਇਹਦੀ ਲੈ ਕੇ ਆਇਆ ਵਾ।
ਇਹ ਵੀਰ ਜੀ ਇੱਧਰ ਦੀ ਨਹੀਂ ਆਪਣੀ, ਉੱਧਰੋਂ ਆਈ ਹਰਿਆਣੇ ਝੋਟੀ, ਤੇ ਇੱਕ ਪੈਂਤੀ ਦੀ ਆਈ ਹੈ ਜਦੋਂ ਸੱਜਰ ਆ, ਤੇ ਥੋੜੇ ਲੋਡ ਕਰਕੇ ਮੰਨ ਲਓ ਵੀਰ ਭਰਾ ਨੇ ਕਿਸੇ ਨੇ ਵੇਚਤੀ ਆ।
ਅੱਛਾ ਜੀ, ਠੀਕ ਹੈ ਠੀਕ ਹੈ।
ਬਾਕੀ ਝੋਟੀ ਇੱਧਰ ਦੀ ਨਹੀਂ ਆਪਣੀ,
ਲਓ ਬਾਈ ਜੀ, ਕੱਦ ਕਾਠ ਵੀ ਬਹੁਤ ਤਗੜਾ ਵਾ ਤੇ ਹਰਿਆਣੇ ਦੀ ਝੋਟੀ ਆ, ਪਿਓਰ ਮੋਹਰਾ ਨਸਲ ਆ।
ਬਹੁਤ ਚੰਗੀ ਆ ਗੇ। ਬਾਕੀ ਦੱਸਣ ਦੀ ਲੋੜ ਹੀ ਨਹੀਂ ਪੈਣੀ ਵੀਰ ਜੀ, ਸ਼ਾਹੀ ਦੱਸਦੀ ਹੈ ਝੋਟੀ ਦੀ ਤੇ ਕਾਲੀ ਸੱਪ ਰੰਗੀ ਝੋਟੀ ਆ।
ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਯਾਰ ਬਾਈ। ਸੱਜਰ ਨੇ ਦੁੱਧ ਫਿਰ?
ਇਹਨੇ ਵੀਰ ਜੀ ਸੱਜਰ ਨੇ ਦੁੱਧ ਚੌਦਾਂ ਕਿਲੋ ਲੀਟਰ ਭਰਿਆ ਜੇ।
ਅੱਛਾ ਜੀ, ਠੀਕ
ਹਾਂਜੀ, ਅਜੇ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਅਜੇ ਵੀ ਹੈਗਾ ਝੋਟੀ ਦੁੱਧ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚੌਦਾਂ ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ ਤੇ ਸੂਈ ਨੂੰ ਬਾਈ ਦੋ ਮਹੀਨੇ ਦੱਸਦਾ ਹੋ ਗਿਆ। ਤੇ ਕਿਹੜਾ ਜਵਾਕ ਬਾਈ ਇਹਦਾ?
ਇੱਧਰ ਵੀਰ ਜੀ ਕੱਟੀ ਵੱਜੀ ਜੇ, ਵਿਖਾ ਲਓ ਮਾੜੀ ਜੀ।
ਠੀਕ ਹੈ। ਲਓ ਜੀ, ਆਹ ਵਾਲਾ ਦਾ ਜਵਾਕ ਜੇ, ਫੀਮੇਲ ਕਾਫ।
ਹਾਂ,
ਠੀਕ ਹੈ ਜੀ। ਇਧਰਲੀ ਸਾਈਡ ਤੋਂ ਬਾਈ ਜਰਾ ਦਿਖਾ ਜਰਾ, ਚੱਡਾ ਚੱਡਾ ਬਹੁਤ ਹੀ ਚੰਗਾ ਲੱਗਾ ਵਾ।
ਬਹੁਤ ਚੰਗਾ, ਬਹੁਤ ਚੰਗੀ ਵੀਰ ਜੀ ਝੋਟੀ, ਕਾਲੀ ਸੱਪ ਵਰਗੀ ਆ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ।
ਤੇ ਮੈਂ ਅੱਜ ਤਾਜੀ ਵੀਰ ਜੀ ਨਾੜੂ ਤੇ ਹੁੰਦੀ ਤੇ ਸ਼ਾਇਦ ਭਾਵੇਂ ਡੇਢ ਦੀ ਝੋਟੀ ਵੇਚ ਲੈਂਦੇ, ਜਿੱਡੀ ਮੰਨ ਲਓ ਵੀ ਕੱਦ ਵਜਣ ਦੀ ਆ ਝੋਟੀ।
ਹਾਂਜੀ ਹਾਂਜੀ,
ਤੇ ਸੋਹਣੀ ਸੁਨੱਖੀ ਵੇਖੋ ਗੱਡੀ ਆ ਫਿਰ,
ਠੀਕ ਹੈ ਠੀਕ ਹੈ ਜੀ। ਲੈ ਵੀ ਜੈਡ ਬਲੈਕ, ਪੂਛ ਤੱਕ ਹੀ ਦਿਖਾਓ ਬਾਈ, ਪੂਛ ਤੱਕ ਹੀ ਜਿਹੜੇ ਵਾਲ ਇਹਦੇ ਆ ਕਾਲੇ ਆ, ਸ਼ਾਹ ਜਾਮਨੂ ਵਰਗੇ।
ਬਿਲਕੁਲ ਕਾਲੇ ਆ।
ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਕਰਾਉਣ ਨੂੰ ਭਾਵੇਂ ਇੱਕ ਦਸ ਕਰਾ ਲਓ, ਭਾਵੇਂ ਇੱਕ ਪੰਜ, ਤੇ ਇਹ ਦੇ ਦਈਏ ਅਠਾਨਵੇਂ ਹਜ਼ਾਰ ਦੀ ਝੋਟੀ।
ਹਾਂਜੀ, ਅਠਾਨਵੇਂ ਦੀ ਕਰ ਦਈਏ ਮਾਨਤਾਨ ਜਾਂ ਤੋਂ
ਹਾਂਜੀ, ਕਰ ਦਈਏ ਜੇ ਇਹ ਵੀਰ ਜੀ ਪਚਾਨਵੇਂ ਦੇ ਦਈਏ, ਦੋ ਸੌ ਰੁਪਈਆ ਛੋਟ ਕਰ ਦਾਂਗੇ ਪਚਾਨਵੇਂ ਚੋਂ।
ਪਚਾਨਵੇਂ ਚੋਂ?
ਹਾਂਜੀ
ਠੀਕ ਹੈ ਠੀਕ ਹੈ। ਲਓ ਬਾਈ ਜੀ, ਪਚਾਨਵੇਂ ਹਜ਼ਾਰ ਚ ਦੁੱਧ ਦਾ ਹੀ ਡਰਾਮਿਆ ਤੇ ਜੇ ਕੋਈ ਵੀਰ ਭਰਾ ਲੈ ਜਾਊਗਾ ਸੇਵਾ ਵਾਲਾ ਤੇ ਦੁੱਧੋਂ ਫੇਰ ਵਾਜੂ ਕਰਮ ਵਾਲੀ।
ਹਾਂਜੀ।
ਤੇ ਆਜੋ ਹੁਣ ਤੀਜੇ ਨੰਬਰ ਤੇ।
ਇਹ ਵੀਰ ਜੀ ਤਾਜੀ ਸੂਈ ਆ ਝੋਟੀ, ਦੂਜਾ ਸੂਆ ਵਾ, ਤੇ ਬਿਲਕੁਲ ਮੰਨ ਲਓ ਵੀ ਕੱਲ ਸ਼ਾਮੀ ਪੰਜ ਵਜੇ ਸੂਈ ਆ, ਨਾੜੂ ਨਾਲ ਹੀ ਆ।
ਅੱਛਾ ਜੀ, ਨਾੜੂ ਬਿਲਕੁਲ ਗਿੱਲਾ ਜੇ ਬਾਈ, ਕਰੋ ਚੈੱਕ।
ਕੱਲ ਐਸੇ ਟਾਈਮ ਹੀ ਮੰਨ ਲਓ ਸੂਈ ਆ ਕੇ, ਕਹਿਣ ਦਾ ਮੁਤਾਬਕ ਮੰਨ ਲਓ ਹੁਣ ਵੀ ਚਾਰ ਵਜੇ ਦਾ ਟਾਈਮ ਹੈਗਾ ਹੀ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਇਹ ਕੀ ਜੇ ਜਵਾਬ ਹੈ?
ਇਹ ਵੀਰ ਜੀ ਮੇਲ ਕਾਫ ਜੇ।
ਠੀਕ ਹੈ ਠੀਕ ਹੈ।
ਹਾਂਜੀ, ਤੇ ਸਟਾਰਟਿੰਗ ਹੀ ਵੀਰ ਜੀ, ਸਟਾਰਟਿੰਗ ਹੀ ਦਸ ਕਿਲੋ ਬੌਲੇ ਤੋਂ ਚੱਲ ਪਈ ਝੋਟੀ, ਦੁੱਧ ਪੰਦਰਾਂ ਸੋਲਾਂ ਕਿਲੋ ਭਰ ਜਾਣਾ ਝੋਟੀ ਨੇ।
ਲਓ ਵੀ ਮੇਲ ਕਾਫ ਵੀ ਚੰਗੇ ਸੀਮਨ ਦਾ ਆ ਗਿਆ ਇਹਦੇ ਪਿੱਛੇ। ਅੱਛਾ ਜੀ,
ਖਾਣ ਚੱਡੇ ਦੀ ਬੜੀ ਖੁੱਲੀ ਆ ਵੇਖੋ।
ਠੀਕ ਹੈ ਠੀਕ ਹੈ ਠੀਕ ਹੈ। ਸੂਆ ਬਾਈ ਕਿੰਨਾ ਸੂਈ ਆ?
ਇਹ ਵੀਰ ਜੀ ਦੂਜਾ ਲਾ ਲੇ ਕੋਈ ਤੀਜਾ ਲਾ ਲੇ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਜੀ, ਕਰੋ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ ਪੰਡਾਂ ਪਾਈਆਂ ਕਰਮ ਵਾਲੀ ਨੇ ਥੱਲੇ, ਚੈੱਕ ਕਰੋ। ਤੇ ਦਸ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਤੇ ਸੂਈ ਨੂੰ ਕੋਈ ਅੱਜ ਦੂਜਾ ਦਿਨ ਆ। ਐਨ ਐਚ ਐਫ ਗਾਂ ਵਰਗਾ ਹੀ ਹਵਾਨਾ ਲਾਇਆ ਤੇ ਥਣਾ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਕਰੋ ਜੀ ਲਾਗੇ ਤੋਂ ਚੈੱਕ ਤੁਸੀਂ ਤੇ ਬਿੰਦੀਆਂ ਵਾਲਾ ਆ ਗਿਆ ਜੇ ਹਵਾਨਾ ਦਾ।
ਮੈਂ ਨਾ ਕਹਿਣ ਵਾਲੀ ਗੱਲ ਨਹੀਂ ਵੀਰ ਜੀ, ਦੁੱਧ ਦੇ ਡਰਾਮੇ ਆ ਗਏ।
ਇਹ ਵੀ ਬਾਈ ਜੈਡ ਬਲੈਕ ਆ ਗਈ ਆ। ਬਈ ਕਿੰਨਾ ਕੁ ਚਵਾਈ ਜਾਊ ਦੁੱਧ?
ਮੰਤਰੀ ਇਹਨੇ ਪੰਦਰਾਂ ਸੋਲਾਂ ਕਿਲੋ ਵੀਰ ਜੀ ਕਰ ਜਾਣਾ ਇਹਨੇ ਦੁੱਧ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਭਰੂਗੀ ਤੇ ਥਣਾ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਜਵਾਕ ਵੀ ਚੰਗੇ ਸੀਮਨ ਦਾ ਆ ਗਿਆ ਪਿੱਛੇ ਬਾਈ, ਜੈਡ ਬਲੈਕ ਆ ਗਿਆ। ਤੇ ਬਾਈ ਇਹਦਾ ਕੀ ਮੁੱਲ ਕਰਨਾ ਜੇ ਫਿਰ?
ਮੁੱਲ ਵੀਰ ਜੀ ਸੱਜਰ ਸੂਈ ਮਹੀਂ ਤੇ ਪਹਿਲੀ ਗੱਲ ਤੇ ਲੱਭਣੀ ਨਹੀਂ ਰਹੀ ਜੇ, ਬੜੇ ਪਿੰਡ ਫਿਰੀਦੇ ਫਿਰ ਜਾ ਕੇ।
ਲਓ ਬਾਈ ਜੀ, ਕਰੋ ਆਣ ਬਿੰਦੀਆਂ ਵਾਲਾ ਹਵਾਨਾ ਆ ਗਿਆ ਜੇ, ਬਹੁਤ ਹੀ ਚੰਗਾ।
ਮੈਂ ਤੁਹਾਨੂੰ ਦੱਸਣਾ, ਬੜੇ ਪਿੰਡ ਫਿਰੀਦੇ ਤੇ ਫਿਰ ਜਾ ਕੇ ਮੱਝ ਲੱਭਦੀ ਜੇ ਇੱਕ ਅੱਧੀ ਤਾਜੀ ਸੂਈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਤੇ ਜਿੱਡਾ ਵੱਡਾ ਕੱਦ ਵੱਜਣਾ ਮਹੀਂ ਦੇ ਵਿੱਚ ਹੀ, ਭਾਵੇਂ ਮੈਂ ਡੇਢ ਦੀ ਵੇਚ ਲਾਂ, ਪਰ ਆਪਾਂ ਮੈਂ ਤੁਹਾਨੂੰ ਮੇਰੇ ਰੁਪਇਆ ਹੱਥ ਦਾ ਪਤਾ ਵੀ ਮੈਂ ਲਾਲਚ ਨਹੀਂ ਕਰਦਾ।
ਠੀਕ ਹੈ, ਠੀਕ ਹੈ। ਲਓ ਬਈ ਆਹ ਕਰੋ ਚੈੱਕ, ਇਹ ਵੀ ਸਿੰਗਲ ਹੱਡੀ ਆ ਗਈ ਆ ਤੇ ਸਿੰਗਲ ਹੱਡੀ ਦਾ ਪਸ਼ੂ ਬਹੁਤ ਹੀ ਚੰਗਾ ਹੁੰਦਾ।
ਜਿੰਨੇ ਕੁ ਦਾ ਮਾਲ ਆਇਆ ਦੇ ਦੇਣਾ। ਹਾਂਜੀ,
ਤੇ ਬਾਈ ਮੁੱਲ ਇਹਦਾ ਦੱਸ ਦਈਏ ਫਿਰ।
ਇਹ ਵੀਰ ਜੀ ਮੁੱਲ ਭਾਵੇਂ ਇੱਕ ਤੀਹ ਕਰਾ ਲਓ, ਮੁੱਲ ਭਾਵੇਂ ਇੱਕ ਤੀਹ ਕਰਾ ਲਓ, ਭਾਵੇਂ ਇੱਕ ਵੀਹ ਕਰਾ ਲਓ, ਲਾਸਟ ਇੱਕ ਪੰਦਰਾਂ ਦੀ ਝੋਟੀ ਦੇਣੀ ਆ, ਦੋ ਸੌ ਰੁਪਈਆ ਛੋੜ।
ਹਾਂਜੀ, ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਬਾਈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਚੋਂ ਦੋ ਸੌ ਰੁਪਈਆ ਬਾਈ ਕਹਿੰਦਾ ਵੀ ਛੋੜ ਹੀ ਕਰਾਂਗੇ। ਤੇ ਆਜੋ ਹੁਣ ਦੁੱਧ ਦਾ ਡਰਮ ਤੁਹਾਨੂੰ ਦਿਖਾਈਏ।
ਹਾਂਜੀ, ਆ ਗਈ ਜੇ ਗਾੜੀ ਦਲੇਰੀ ਨਾਲ ਲੈਣ ਵਾਲੀ ਥੋੜੀ ਜੀ।
ਠੀਕ ਹੈ, ਠੀਕ ਹੈ ਜੀ। ਦੱਸਿਓ ਬਾਈ ਇਹਦੇ ਬਾਰੇ ਫਿਰ।
ਤੇ ਇਹ ਵੀਰ ਜੀ ਦੂਜਾ ਸੂਆ ਐਰਕੀ ਝੋਟੀ ਸੂਈ ਆ।
ਅੱਛਾ ਜੀ,
ਇਹਨੇ ਪਹਿਲਣ ਨੇ ਵੀਰ ਜੀ ਅਠਾਰਾਂ ਕਿਲੋ ਦੁੱਧ ਦਿੱਤਾ ਐਰ ਕੀ ਬਾਈ ਦੇ ਜੇ, ਤੇਈ ਦੇ ਦੇ, ਚੌਵੀ ਦੇ ਜੇ, ਅਗਲੇ ਦੀ ਸਾਂਭ ਤੇ ਆ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਦੁੱਧ ਵੀਹਾਂ ਤੋਂ ਬਾਹਰ ਇਹਨੇ ਝੋਟੀ ਨੇ ਦੇਣਾ ਹੀ ਦੇਣਾ।
ਤੇ ਇਸ ਟਾਈਮ ਜਿਹੜਾ ਬੌਲਾ ਕਿੰਨਾ ਹੈ?
ਇਸ ਟਾਈਮ ਤੇ ਵੀਰ ਜੀ ਇਹਦੇ ਕੋਲ ਤੇਰਾਂ ਚੌਦਾਂ ਕਿਲੋ ਸਟਾਰਟਿੰਗ ਹੀ ਬੋਲਾ।
ਬੌਲਾ ਹੀ ਬੌਲਾ।
ਹਾਂਜੀ, ਇਹ ਰਾਤ ਦੀ ਸੂਈ ਜੇ ਵੀ, ਤੇ ਇਹਦੇ ਪਿੱਛੇ ਵੀ ਮੇਲ ਕਾਫੀ ਜੇ।
ਠੀਕ ਹੈ, ਠੀਕ ਹੈ। ਅੱਛਾ ਜੀ, ਤੇ ਇਹਦੇ ਪਿੱਛੇ ਜਵਾਕ?
ਮੈਂ ਨਾ ਝੋਟੀ ਵੀਰ ਜੀ ਕਿਤੇ ਤੂਫਾਨ ਹੀ ਇਹਦੇ
ਠੀਕ ਹੈ, ਠੀਕ ਹੈ। ਲਓ ਵੀ ਕਿਸਾਨ ਪਸ਼ੂ ਪਾਲਕ ਭਰਾਵੋ, ਮੇਲ ਕਾਫ ਆ ਗਿਆ। ਇਹ ਤੇ ਅਠਾਰਾਂ ਲੀਟਰ ਜਿਹੜਾ ਪਹਿਲੇ ਸੂਏ ਨੇ ਦੁੱਧ ਚਵਾਇਆ ਵਾ, ਤੇ ਦੂਜਾ ਜਿਹੜਾ ਸੂਆ ਸੂਈ ਆ।
ਪਹਿਲੇ ਸੂਏ ਵੀਰ ਜੀ,
ਤੇ ਕਰੋ ਚੈੱਕ ਕੱਦ ਕਾਠ।
ਇਹ ਪਹਿਲੇ ਸੂਏ ਵੀਰ ਜੀ ਹਰਿਆਣੇ ਤਿੰਨ ਵੀਹ ਦੀ ਲਿਆਂਦੀ ਜੇ ਬੰਦਿਆਂ ਨੇ।
ਅੱਛਾ ਜੀ,
ਤੇ ਚਲੋ ਆਪਾਂ ਭਾਅ ਨਾ ਦਵਾਂਗੇ ਥੋੜੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਜੀ ਕਰੋ ਚੈੱਕ, ਭੁੱਖਾਂ ਲੈਂਦੀਆਂ ਨੇ ਝੋਟੀ ਵੱਲ ਵੇਖ ਵੇਖ ਕੇ।
ਮੈਂ ਨਾ ਤੇ ਬੰਦੇ ਮੈਂ ਨਾ ਵੀਰ ਜੀ ਖਲੋ ਖਲੋ ਕੇ ਮੈਂ ਤੇ ਪਿੱਛੇ ਗੱਡੀ ਦੇ ਜਿਹੜੀ ਲੱਦ ਕੇ ਲਿਆਇਆ ਪਿਛਲੇ ਪਾਸੇ ਤੱਪੜ ਉਹਨਾਂ ਕੋਲ ਘਰ ਵਾਲਿਆਂ ਕੋਲ ਲੈ ਕੇ ਤੱਪੜ ਪਾ, ਮਗਰਲੇ ਪਾਸੇ ਤੱਪੜ ਪਾ ਕੇ ਲਿਆਇਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਜੀ ਤੋਰਾ ਤਾਰਾ ਦਿਖਾਉਂਦੇ ਤੁਹਾਨੂੰ ਆਪਾਂ ਇਹਦਾ।
ਬੰਦੇ ਦੇ ਸਿਰ ਜਿੱਡੀ ਉੱਚੀ ਵੀਰ ਜੀ
ਤੇ ਗਿੱਠੋਂ ਬਾਹਰ ਬਾਈ ਥਣ ਜਾਣ ਦਿਆ ਝੋਟੀ ਦਾ, ਗਿੱਠੋਂ ਬਾਹਰ।
ਲਿਆ ਮੈਂ ਤਾਂ ਮੂਰਤੀ ਆ ਕੇ ਗੱਲ ਕਰੀ
ਕਰੋ ਜੀ ਦਰਸ਼ਨ, ਬਹੁਤ ਹੀ ਕਰਮ ਵਾਲਾ ਪਸ਼ੂ ਆ। ਤੇ ਬਾਕੀ ਜਿਹੜੇ ਵੀਰ ਭਰਾ ਨੇ ਵੀ ਸਾਂਭਿਆ, ਬਹੁਤ ਰੀਝ ਨਾਲ ਸਾਂਭਿਆ ਉਹਨੂੰ। ਹਾਥੀ ਆ ਬਾਈ ਹਨਾ?
ਹਾਥੀ ਹਾਥੀ ਧਿਆਨ ਨਾਲ, ਧਿਆਨ ਨਾਲ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਐਚ ਐਫ ਗਾਵਾਂ ਤੋਂ ਵੀ ਵੱਧ ਕੇ ਹਵਾਨਾ ਦਾ ਕਰੋ ਚੈੱਕ ਤੁਸੀਂ। ਜਾਂ ਬਈ ਘੁਮਾ ਦੇ ਹੈ ਵੀ ਜੈਡ ਬਲੈਕ, ਪੂਛ ਤੱਕ ਹੀ ਇਹਦੇ ਵੀ ਵਾਲ ਕਾਲੇ ਆ।
ਮੈਂ ਨਾ ਕੋਈ ਨਿੰਦੀ ਕੋਈ ਨਿੰਦ ਹੀ ਨਹੀਂ ਸਕਦਾ ਵੀਰ ਜੀ, ਕੋਈ ਨਿੰਦ ਹੀ ਨਹੀਂ ਸਕਦਾ।
ਤੇ ਨਾੜਾਂ ਨੂੜਾਂ ਬਾਈ ਦਿਖਾਓ ਲਾਗੇ ਤੋਂ ਚੱਡੇ ਤੇ, ਬਹੁਤ ਹੀ ਚੰਗੀਆਂ ਆ ਗਈਆਂ ਨਾੜਾਂ ਨੂੜਾਂ ਵੀ।
ਖਾ ਦੋ ਖਲੋ ਗਿਆ, ਇੱਥੇ ਬੰਨ ਲਾ ਮੜੀ,
ਬਲਜੀਤ ਤੋਂ ਸਾਈਡ ਤੋਂ ਦਿਖਾ ਦਿਓ। ਲਓ ਬਾਈ ਪਿਛਲੀ ਸਾਈਡ ਤੋਂ ਤੇ ਤੁਹਾਨੂੰ ਥਣਾਂ ਦਾ ਸਾਈਜ਼ ਕੈਪ ਦਿਖਾਤਾ ਵਾ, ਤੇ ਇੱਧਰਲੀ ਸਾਈਡ ਤੋਂ ਵੀ ਕਰੋ ਚੈੱਕ, ਸਾਰੇ ਪਾਸੇ ਇੱਕੋ ਜਿਹਾ ਥਣ ਲੱਗਾ ਵਾ।
ਦਿਖਾ ਦੋ ਸਾਰੀ ਜੀ।
ਤੇ ਦੂਜੀ ਸਾਈਡ ਤੋਂ ਵੀ ਇੱਕ ਵਾਰ ਦਿਖਾ ਦਿਓ ਬਾਈ।
ਮੈਂ ਨਾ ਬੰਦਾ ਵੀਰ ਜੀ ਥੋੜਾ ਹੀ ਦੀਦਾ ਹੋਊ ਉਧਰਲੀ ਉਧਰਲੀ ਸਾਈਡ ਤੋਂ।
ਠੀਕ ਹੈ, ਠੀਕ ਹੈ। ਲਓ ਬਾਈ ਬਿਲਕੁਲ ਤਾਜ਼ੀ ਸੂਈ ਆ ਤੇ ਥੋੜਾ ਜਿਹਾ ਬੱਚੇ ਦਾ ਕਰਦੀ ਆ, ਤੇ ਇਸ ਕਰਕੇ ਇੱਧਰਲੀ ਸਾਈਡ ਤੋਂ ਇੱਧਰੋਂ ਦਿਖਾਓ, ਇੱਧਰੋਂ ਨਾੜਾਂ ਨੂੜਾਂ ਡਰਦੀ ਥੋੜਾ ਜਿਹਾ ਨਾ।
ਮੈਂ ਨਾ ਵੀਹਾਂ ਤੋਂ ਬਾਹਰ ਵੀਰ ਜੀ ਜਿੱਥੇ ਮਰਜ਼ੀ ਕੋਈ ਖਿਲਾਰ ਕੇ ਚੋਲੇ ਝੋਟੀ ਨੂੰ, ਵੀਹਾਂ ਤੋਂ ਬਾਹਰ ਦੁੱਧ ਥੋੜੇ ਦਿਨਾਂ ਚ ਕਰ ਜੂਗੀ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਤੇ ਮੁੱਲ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਮੰਗਣ ਨੂੰ ਭਾਵੇਂ ਇਹਦਾ ਚਾਰ ਕਰਾ ਲਓ, ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਲਾਸਟ ਜਿਹੜੀ ਹਾਂ ਨਹੀਂ ਆ ਨਾ, ਦੋ ਅੱਸੀ ਦੀ ਝੋਟੀ ਦੇਣੀ ਆ, ਵਿੱਚੋਂ ਹਜ਼ਾਰ ਰੁਪਈਆ ਛੋੜ ਕਰ ਦਾਂਗੇ।
ਅੱਛਾ ਜੀ, ਹਾਂਜੀ, ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਦੋ ਅੱਸੀ ਦੀ।
ਦੋ ਲੱਖ ਅੱਸੀ ਹਜ਼ਾਰ ਦੀ। ਠੀਕ ਹੈ ਠੀਕ ਹੈ। ਲਓ ਜੀ, ਬਾਈ ਲੀਟਰ ਜਿਹੜਾ ਦੁੱਧ ਇਹ ਵੀਰਾਂ ਦਾ ਕਿ ਭਰੂਗੀ, ਤੇ ਕੱਦ ਕਾਠ ਤੇ ਹੈ ਵੀ ਜੈਡ ਬਲੈਕ ਹੈ, ਤੇ ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ। ਬਾਈ ਜਿਗਰੇ ਨਾਲ ਹੀ ਫਿਰ ਵਾਕਾ ਖਰੀਦਣੀ ਪੈਣੀ ਇਹਦੇ।
ਮੈਂ ਤੁਹਾਨੂੰ ਦੱਸਣ ਦਿਆਂ ਵੀ ਦਲੇਰੀ ਨਾਲ ਜਾਂਦੀ ਤੇ ਦਲੇਰੀ ਨਾਲ ਗਾੜੀ ਜਾਣੀ ਪੈਣੀ ਜੇ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਬਾਕੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਤੇ ਬਾਈ ਕੋਈ ਸਾਹ ਵਾਲਾ ਖੜੂਗਾ ਤੇ ਦੁੱਧ ਬਹੁਤ ਹੀ ਚਵਾਈ ਜਾਊਗੀ। ਇਹਨੂੰ ਕਹਿੰਦੇ ਆ ਦੁੱਧ ਦਾ ਡਰਾਮਾ। ਲਓ ਬਈ ਕਰੋ ਚੈੱਕ, ਗੇਟੋਂ ਬਾਹਰ ਜਾਂਦੇ ਆ ਜੇ, ਥਣ ਥੋੜਾ ਜਿਹਾ ਡਰਦੀ ਸਾਡੇ ਕੋਲੋਂ। ਤੇ ਰੇਟ ਬਾਈ ਨੇ ਦੱਸਤਾ ਵਾ ਇਹਦਾ।
ਨਾ ਨਾ ਇੰਨੇ ਵੀਰ ਜੀ ਇੰਨੇ ਰੁਪਈਏ ਲੈਣੇ ਆ ਤੇ ਕੋਈ ਚੀਜ਼ ਵੀ ਤੇ ਦੇਣੀ ਆ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਰੁਪਈਏ ਲਾਏ ਅਗਲੇ ਨੂੰ ਦੁਖਣ ਨਾ।
ਨਹੀਂ ਬਿਲਕੁਲ ਕੋਈ ਸ਼ੱਕ ਹੀ ਨਹੀਂ, ਤੇ ਕੱਦ ਵੀ ਬਹੁਤ ਤਗੜਾ ਵਾ। ਲਓ ਬਾਈ ਜੀ, ਪਸ਼ੂ ਸਾਰੇ ਬਾਈ ਦੇ ਕੋਲ ਚੰਗੇ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਬੜੀ ਮਿਹਨਤ ਲਾਈਦੀ ਤੁਹਾਡੇ ਕਰਕੇ, ਤੇ ਬਾਹਰ ਤੁਹਾਨੂੰ ਪਤਾ ਕਿ ਗਰਮੀ ਵੀ ਬਹੁਤ ਆ, ਤੇ ਆਪਾਂ ਘਰ ਬੈਠਿਆਂ ਵੀ ਤੁਹਾਨੂੰ ਦਿਖਾਉਂਦੇ ਆ। ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।